Gurmeet, ਨੀ ਗੁਰਮੀਤ ਪੁੱਤ, ਉੱਠ ਰੋਟੀ ਖਾ। ਰੋਟੀ ਪਕਾ ਕੇ ਤੇ ਛੱਡ ਆਈ ਆ, ਤੇ ਖਾਣੀ ਨਹੀਂ ਪੁੱਤ ਰੋਟੀ? ਕੀ ਗੱਲ ਹੋਈ, ਰੋਣ ਕਿਉਂ ਡਈ ਆ ਪੁੱਤ?
ਨਹੀਂ ਨਹੀਂ ਮੰਮੀ, ਮੈਂ ਕਦੋਂ ਰੋਣ ਡਈ ਆ? ਉਹ ਤੇ ਨਾ ਮੇਰੀ ਅੱਖ 'ਚ ਕੁਝ ਪੈ ਗਿਆ ਸੀ ਤੇ ਉਹਦੇ ਕਰਕੇ ਨਾ ਅੱਖ ਲਾਲ ਜਿਹੀ ਹੋ ਗਈ, ਪਾਣੀ ਜਿਹਾ ਵਗਣ ਡਿਆ ਵਾ।
ਗੁਰਮੀਤ, ਮੈਨੂੰ ਸ਼ਦੈਨ ਨਾ ਧੀਏ ਬਣਾ, ਮੈਨੂੰ ਪਤਾ ਤੂੰ ਰੋਣ ਡਈ ਆ, ਤੇਰੀ ਅੱਖ 'ਚ ਕੁਛ ਨਹੀਂ ਪਿਆ ਹੈਗਾ। ਨਾਲੇ ਹੋਰ ਕਿਹਨੂੰ ਸ਼ਦੈਨ ਬਣਾਵੇਂਗੀ ਨਾ ਤੇ ਚੱਲ ਜਾਣਾ ਵਾ। ਮੈਂ ਤੇਰੀ ਮਾਂ ਵਾਂ, ਮੈਂ ਜੰਮਿਆ ਵਾਂ, ਮੈਨੂੰ ਸਾਰਾ ਪਤਾ ਪੁੱਤ ਤੇਰਾ। ਤੂੰ ਇੰਨਾ ਨਾ ਆਪਣੇ ਮਨ ਦੇ ਵਿੱਚ ਨਾ ਦੁੱਖ ਨਾ ਮਨਾ, ਬਿਮਾਰ ਹੋ ਜਾਏਗੀ। ਮੇਰੀ ਧੀ ਪੁੱਤ ਨਾ ਰੋ। ਨਾਲੇ ਤੇਰੇ ਵੱਲ ਵੇਖ ਵੇਖ ਕੇ ਤੇ ਪੁੱਤ ਮੈਂ ਜੀਣ ਡਈ ਆ, ਤੇ ਜੇ ਤੇ ਤੂੰ ਰੋ ਰਹੇਂਗੀ ਤੇ ਮੇਰਾ ਹਾਲ ਕੀ ਹੋਊਗਾ ਮੇਰੀ ਧੀਏ? ਨਾ ਮੇਰੀ ਧੀ ਰੋ, ਆ ਰੋਟੀ ਖਾ ਮੇਰੇ ਪੁੱਤ।
ਮੰਮੀ, ਮੈਂ ਕੀ ਕਰਾਂ? ਮੰਮੀ, ਮੈਂ ਹਾਰ ਚੁੱਕੀ ਆ, ਹਾਰ ਚੁੱਕੀ ਮੰਮੀ ਧੀ ਤੇਰੀ। ਮੰਮੀ, ਮੈਂ ਤੇ ਆਖਿਆ ਸੀ ਮੇਰੀ ਜ਼ਿੰਦਗੀ ਖੁਸ਼ੀ ਦੇ ਨਾਲ ਭਰ ਜੂਗੀ, ਮੇਰੀ ਜ਼ਿੰਦਗੀ 'ਚ ਖੁਸ਼ੀ ਦੇ ਰੰਗ ਹੋਣਗੇ, ਪਰ ਮੰਮੀ ਮੈਂ ਬਹੁਤ ਦੁਖੀ ਹੋ ਗਈ ਆ। ਮੇਰੇ ਕਰਮਾਂ 'ਚ ਸਹੁਰਿਆਂ ਦਾ ਸੁੱਖ ਮੈਨੂੰ ਲੱਗਦਾ ਲਿਖਿਆ ਹੀ ਨਹੀਂਗਾ। ਪਤਾ ਨਹੀਂ ਆ ਜ਼ਿੰਦਗੀ ਨੇ ਨਾ ਮੈਨੂੰ ਕਿਹੜੇ ਮੋੜ ਤੇ ਲਿਆ ਕੇ ਖਿਲਾਰਤਾ ਵਾ।
ਬਸ ਬਸ ਮੇਰੀ ਧੀ, ਧੀਏ ਏਦਾਂ ਕਿਉਂ ਕਹਿੰਦੀ ਆ? ਸਭ ਠੀਕ ਹੋਊਗਾ। ਆਪਾਂ ਕਿਹੜਾ ਰੱਬ ਦਾ ਮਾਰਾ ਕੀਤਾ ਵਾ ਜਿਹੜਾ ਸਾਡਾ ਹੋਊਗਾ? ਹੈਂ, ਚੁੱਪ ਕਰ ਮੇਰੀ ਧੀ।
ਮੰਮੀ, ਮੈਂ ਟੁੱਟ ਚੁੱਕੀ ਆ, ਮੈਂ ਆਪਣੀ ਜ਼ਿੰਦਗੀ ਤੋਂ ਹਾਰ ਚੁੱਕੀ ਆ ਮੰਮੀ।
ਮੈਨੂੰ ਤੇ ਗੱਲ ਵੀ ਨਹੀਂ ਆਉਂਦੀ। ਮੰਮੀ, ਮੈਂ ਕੀ ਮਾੜਾ ਕੀਤਾ ਰੱਬ ਦਾ ਜੋ ਮੇਰੇ ਗਾੜੀ ਆ ਸਭ ਕੁਝ ਹੋਣ ਡਿਆ। ਮੈਂ ਅੰਦਰੋਂ ਖੋਖਲੀ ਹੋ ਚੁੱਕੀ ਆ। ਮੰਮੀ, ਉੱਥੇ ਮੇਰੀ ਸੱਸ ਨਹੀਂ ਟਿਕਣ ਦਿੰਦੀ। ਸਾਰਿਆਂ ਦੇ ਸਾਹਮਣੇ ਤੇ ਨਾ ਮੈਂ ਬਸ ਵੱਟ ਘੁੱਟ ਕੇ ਟਾਈਮ ਕੱਢ ਲੈਂਦੀ ਆ, ਪਰ ਮੰਮੀ ਇਕੱਲੇ 'ਚ ਮੈਨੂੰ ਚੈਨ ਸੱਚੀ ਨਹੀਂ ਆਉਂਦਾ, ਨਹੀਂ ਆਉਂਦਾ। ਮੰਮੀ, ਮੈਂ ਅੰਦਰੋਂ ਅੰਦਰ ਰੋਂਦੀ ਰਹਿੰਦੀ ਆ। ਮੇਰੀ ਸੱਸ ਚੌਵੀ ਘੰਟੇ ਮੈਨੂੰ ਇਹੋ ਹੀ ਦੋਸ਼ ਦਿੰਦੀ ਆ, ਮਨੀ ਚੰਗਾ ਭਲਾ ਏ, ਤੇਰੇ ਆਉਣ ਨਾਲ ਹੀ ਉਹ ਪਾਗਲ ਹੋਇਆ ਵਾ, ਜੋ ਕੀਤਾ ਤੂੰ ਕੀਤਾ। ਇਹਨੇ ਮੈਨੂੰ ਤਾਨੇ ਮਿਹਣੇ ਦਿੰਦੀ ਆ। ਦੱਸ ਮਾਂ, ਦੱਸ ਮੈਂ ਕੀ ਕਰਾਂ? ਆਖਰ ਆਪਣੇ ਥਾਂ ਤੇ ਉਹ ਵੀ ਸੱਚੀ ਆ, ਉਹਦਾ ਵੀ ਕੀ ਕਸੂਰ ਆ? ਕਿਉਂ ਆਪਣੇ ਪੁੱਤ ਨੂੰ ਜੋ ਪਿਆਰ ਕਰਦੀ ਆ, ਇੱਕ ਮਾਂ ਵਾ ਨਾ। ਮੰਮੀ, ਉਹਦਾ ਕਹਿਣ ਦਾ ਸਾਰਾ ਮਤਲਬ ਇਹ ਆ ਵੀ ਪਾਗਲਖਾਨੇ ਮਨੀ ਗਿਆ ਤੇ ਤੂੰ ਪਹੁੰਚਾਇਆ ਵਾ, ਸਾਰਾ ਕੁਝ ਤੇਰੇ ਕਰਕੇ ਹੋਇਆ ਵਾ। ਬਹੁਤ ਤਾਨੇ ਮਿਹਣੇ ਮੈਨੂੰ ਮਿਲਦੇ ਆ। ਜੇ ਮੰਮੀ ਆ ਘਰ ਆ, ਇਹ ਭਾਬੀ ਦਾ ਵਾ, ਮੰਮੀ ਮੇਰਾ ਤੇ ਘਰ ਕੋਈ ਨਹੀਂ ਨਾ।
ਗੁਰਮੀਤ, ਜਿੰਨਾ ਚਿਰ ਪੁੱਤ ਮੈਂ ਜੀਨੀ ਆ ਨਾ, ਓਨਾ ਚਿਰ ਤੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਵੇ ਕੀ ਬਣਾਇਆ ਤੂੰ ਰੋ ਰੋ ਕੇ, ਹੈਂ? ਅੱਖਾਂ ਲਾਲ ਕਿੰਨੀਆਂ ਹੋਈਆਂ ਵਾ। ਉੱਠ ਮੇਰੀ ਧੀ, ਮੂੰਹ ਹੱਥ ਧੋ ਤੇ ਚੱਲ ਰੋਟੀ ਖਾ ਚੱਲ, ਚੱਲ ਉੱਠ।
ਮੰਮੀ, ਰੋਣ ਦੀ ਨਹੀਂ ਗੱਲ ਵੀ ਮੈਨੂੰ ਜਾਂ ਕੋਈ ਗੱਲ, ਮੈਂ ਤਾਂ ਨਹੀਂ ਰੋਟੀ ਖਾਂਦੀ। ਪਤਾ ਨਹੀਂ ਮੰਮੀ, ਮੇਰਾ ਮਨ ਹੀ ਨਹੀਂ ਰੋਟੀ ਖਾਣ ਨੂੰ ਕਰਨ ਡਿਆ। ਏਦਾਂ ਹੁੰਦਾ ਜਿਵੇਂ ਘਬਰਾਹਟ ਹੁੰਦੀ ਆ, ਘੇਰ ਪੈਂਦੀ ਆ। ਮੰਮੀ, ਜੀ ਨਹੀਂ ਕਰਨ ਡਿਆ। ਇਹ ਨਹੀਂ ਆ ਵੀ ਮੈਂ ਉੱਥੋਂ ਆ ਗਈ ਜਾਂ ਮੈਂ ਇਹ ਗੱਲਾਂ ਦਿਲ 'ਚ ਲੈ ਕੇ ਬੈਠੀ, ਮੈਂ ਤਾਂ ਨਹੀਂ ਰੋਟੀ ਖਾਣ ਡਈ। ਸੱਚੀ ਮੰਮੀ, ਮੇਰੀ ਸਿਹਤ ਜੀ ਨਹੀਂ ਠੀਕ, ਮੇਰਾ ਜੀ ਨਹੀਂ ਕਰਨ ਡਿਆ, ਜਿਵੇਂ ਨਾ ਸਰੀਰ ਠੀਕ ਨਹੀਂ ਹੁੰਦਾ।
ਚੱਲ ਮੇਰਾ ਪੁੱਤ, ਜਿੰਨੀ ਰੋਟੀ ਖਾਣੀ ਨਾ ਖਾ, ਜਿੰਨੀ ਭੁੱਖ ਆ ਨਾ ਉਨੀ ਖਾ ਲਾ ਮੇਰੀ ਧੀ, ਤੇ ਮੈਂ ਗੋਲੀ ਲਿਆ ਕੇ ਦੇਨੀ ਆ, ਚੰਗਾ?
ਕੋਈ ਨੀ ਮੰਮੀ, ਠੀਕ ਹੈ, ਮੈਂ ਖਾ ਲੈਂਦੀ।
ਚੱਲ ਖਾ ਮੇਰੇ ਸਾਹਮਣੇ ਮੇਰੀ ਧੀ ਰੋਟੀ। ਮੈਂ ਗੋਲੀ ਲੈ ਕੇ ਆਈ, ਨਾਲੇ ਪਾਣੀ ਲੈ ਕੇ ਆਈ, ਚੰਗਾ?
ਵੇਖਾਂ ਮਾਤਾ ਦਾ ਹਾਲ ਕਿੱਦਾਂ ਥਾਲੀ ਤੁੰਨ ਕੇ ਖੜੀ ਆ ਉਹਦੀ, ਜਿੱਦਾਂ ਇਹਦਾ ਇੱਥੇ ਕਿਤੇ ਪਿਓ ਨੇ ਰਾਸ਼ਨ ਪਾਇਆ ਹੁੰਦਾ ਵਾ। ਤੇ ਮੈਨੂੰ ਤੇ ਖਿਝ ਚੜ ਚੜ ਕੇ ਜਾਂਦੀ ਆ ਇਹਨਾਂ ਦੋਵਾਂ ਮਾਵਾਂ ਧੀਆਂ ਦੇ। ਕੋਈ ਚੀਜ਼ ਨਹੀਂ ਕਿਤੇ ਰਹਿਣ ਦਿੰਦੀਆਂ, ਸਾਰੀਆਂ ਪਾ ਪੂ ਕੇ ਤੇ ਲੈ ਗਈ ਆ ਉਹਦੇ ਗਾੜੀ ਰੱਖਣ ਨੂੰ।
ਕੀ ਕਰਾਂ ਹੁਣ ਮੈਂ? ਇੰਨੇ ਇਹਦੇ ਤੇ ਪੈਸੇ ਲਾਏ ਈ ਓ, ਸਿਆਪਾ ਇਹਦਾ ਕੀਤਾ ਈ ਤੇ ਇਹ ਫੇਰ ਮੇਰੇ ਸਿਰ ਤੇ ਆਣ ਕੇ ਬਹਿ ਗਈ ਆ। ਆ ਕੋਈ ਗੱਲ ਨੀ, ਖਵਾਲ ਇਹਨੂੰ ਪਰੌਂਠੇ, ਮੈਂ ਦੱਸੂਗੀ ਨਾ ਬਾਅਦ ਚੋਂ ਸਾਰਾ। ਜੋ ਵੀ ਰਾਸ਼ਨ ਪਾਣੀ ਖਾਂਦੀ ਇਹਦੇ ਹੀ ਢਿੱਡ ਚੋਂ ਕੱਢਣਾ ਵਾ। ਵੇਖੀ ਦੋ ਰੋਟੀਆਂ ਖਾਂਦੀ ਆ ਨਾ, ਨਾ ਮੇਰੇ ਸਿਰੋਂ ਸਾਰਾ ਕੰਮ ਘਰ ਦਾ ਕੱਢਿਆ ਤੇ ਆਖੀ ਵਿਹੜੇ ਦੇ ਵਿੱਚ ਨਾ ਇਹਦੇ ਕੋਲ ਝਾੜੂ ਲਵਾਏ ਨਾ ਦੋਹਰੇ ਦੋਹਰੇ, ਇੱਕ ਵਾਰੀ ਸਵੇਰੇ ਤੇ ਇੱਕ ਵਾਰੀ ਸ਼ਾਮਾਂ ਨੂੰ। ਕਿੱਡਾ ਇਹਨਾਂ ਨੇ ਨਰਕ ਪਾਇਆ ਵਾ। ਇੰਨੇ ਪੈਸੇ ਇਹਦੇ ਸਿਆਪੇ ਤੇ ਲਾਏ, ਉਹ ਕਿਤੇ ਲਾਏ ਹੁੰਦੇ ਘਰ ਤੇ, ਤੇ ਘਰ ਦਾ ਕਿਤੇ ਮੂੰਹ ਮੱਥਾ ਬਣਦਾ। ਇੱਕ ਲੈਣੀ ਜੀ ਨੇ ਤੇ ਕਿਤੇ ਜੀਣਾ ਹੀ ਹਰਾਮ ਕੀਤਾ ਵਾ। ਕਿਤੇ ਇੰਨੇ ਪਖੰਡ ਸਾੜਦੀਆਂ ਨੇ ਨਾ ਮਾਵਾਂ ਧੀਆਂ ਵੀ ਜਿਹੜੀ ਕੋਈ ਕਹਿਣ ਦੀ ਗੱਲ ਨਹੀਂ। ਗੋਡੇ ਗੋਡੇ ਕਿਤੇ ਕੰਮ ਕਰਨ ਵਾਲਾ ਪਿਆ ਵਾ, ਪਰ ਇਹਨਾਂ ਨੂੰ ਥੋੜਾ ਪਤਾ ਵਾ। ਬਸ ਖਾ ਲਓ ਤੇ ਬਹਿ ਜਾਓ ਅੰਦਰ, ਨਾ ਕੁਛ ਪਕਾਉਣਾ ਤੇ ਨਾ ਰਿੰਨਣਾ। ਹਾਏ ਹਾਏ ਨੀ ਇਹਨੂੰ ਕੀ ਗੋਲਾ ਵੱਜ ਗਿਆ ਵਾ ਹੁਣ? ਹਾਏ ਨੀ ਮੈਂ ਮਰ ਗਈ। ਜੋਰ ਪਿੰਦਰੇ, ਤੂੰ ਸੋਚਣ ਦੀ ਕਿਤੇ ਉਹ ਨਾ ਗੱਲ ਹੋਵੇ। ਸੜ ਗਈ ਮੇਰੀ ਕਿਸਮਤ। ਇਹਦਾ ਤੇ ਲੰਗਰ ਪੂਰਾ ਨਹੀਂ ਹੋਣ ਡਿਆ ਤੇ ਮੈਨੂੰ ਲੱਗਦਾ ਕਿਤੇ ਹੋਰ ਸਿਆਪਾ ਨਾ ਮੇਰੇ ਭਾ ਦਾ ਪੈ ਜੇ। ਹਾਏ ਨੀ ਮੇਰੀ ਇਹ ਕਿਸਮਤ ਏ, ਦੱਸ ਇਹਦੀ ਰੋਟੀ ਪੂਰੀ ਨਹੀਂ ਹੋਣ ਡਈ ਤੇ ਨਿਆਣੇ ਨੂੰ ਕਿੰਨੇ ਸਾਂਭਣਾ ਵਾ? ਇਹ ਹੁਣ ਬੜਾ ਸਿਆਪਾ ਪੈਣਾ ਜੇ, ਨਾ ਨਾ ਕਿਤੇ ਇਹ ਮੇਰਾ ਵਹਿਮ ਹੀ ਹੋਵੇ। ਵੇਖ ਕਿੱਦਾਂ ਖੇਖਣ ਕਰਨ ਡਈ ਆ ਮਾਂ ਵੀ ਲੱਕ ਤੇ ਹੱਥ ਰੱਖ ਕੇ ਵੀ ਧੱਕਾ ਦੇ ਕੇ ਮਾਰ ਇਹਨੂੰ ਚਵਲ ਨੂੰ।
ਉੱਠ ਹੁਣ, ਉੱਠ ਉੱਠ।
ਹਾਏ।
ਪੁੱਤ, ਮੈਨੂੰ ਤੇ ਹੋਰ ਹੀ ਕੁਛ ਲੱਗਣ ਡਿਆ ਈ ਓ।
ਮੰਮੀ, ਕੀ ਕਹਿਣ ਦਾ ਮਤਲਬ ਤੁਹਾਡਾ?
ਪੁੱਤ, ਤੂੰ ਆਪ ਹੀ ਸਿਆਣੀ ਆ, ਹੈਂ? ਚੱਲ ਆਪਾਂ ਡਾਕਟਰ ਨੂੰ ਨਾ ਵਿਖਾਈਏ।
ਸੱਚੀ ਮੰਮੀ?
ਆਹੋ, ਚੱਲ ਆ ਮੇਰੀ ਧੀ।
ਚਲੋ ਫਿਰ ਮੰਮੀ, ਚੱਲਦੇ ਆਂ।
ਚੱਲ।
ਹਾਏ ਹਾਏ, ਮਾਲਕਣ ਬਣਨਾ ਕਿਹੜਾ ਸੌਖਾ ਪਿਆ ਵਾ। ਸਾਰਾ ਕੰਮ ਆਪ ਕਰਨਾ ਪੈਣ ਡਿਆ। ਅੱਗੇ ਮਣੀ ਵਾਹਵਾ ਬਾਹਰ ਦਾ ਕੰਮ ਲਈ ਫਿਰਦਾ ਸੀ, ਡੰਗਰਾਂ ਨੂੰ ਪਾਣੀ ਢਵਾ ਲਈਦਾ ਸੀ, ਪੱਠੇ ਪਵਾ ਲਈਦੇ ਸੀ। ਹੁਣ ਉਹ ਵੀ ਕੰਮ ਆਪ ਹੀ ਕਰਨੇ ਪੈਣ ਡੇ। ਜਿੰਨੇ ਦਿਨ ਰਘਬੀਰ ਨੀ ਨਾ ਠੀਕ ਹੁੰਦਾ, ਸਾਰੇ ਕੰਮ ਆਪ ਕਰਨੇ ਪੈਣੇ ਆ। ਇੱਕ ਚੌਂਕੇ ਦਾ ਵਾਹਵਾ ਰੋਟੀਆਂ ਰੂਟੀਆਂ ਪਕਾ ਕੇ ਤੇ ਖਵਾਲ ਦਿੰਦੀ ਸੀ। ਹੁਣ ਇਹ ਵੀ ਨਾਲੇ ਉਹਨੂੰ ਕਹਿ ਦਈਦਾ ਸੀ, ਦੂਜਾ ਤੇਰਾ ਵਿਆਹ ਹੋਇਆ ਵਾ, ਇੱਥੇ ਹੁਣ ਟਿਕ ਕੇ ਰਹਿ ਲਾ, ਜਿੱਦਾਂ ਮਰਜ਼ੀ ਹੁੰਦਾ ਰਵੇ, ਕੋਈ ਗੱਲ ਨਾ ਕਰੀ। ਹੁਣ ਆਪੇ ਭਜਾ ਕੇ ਤੇ ਆਪੇ ਕੰਮ ਖਰਾਬ ਕਰ ਲਿਆ। ਚੱਲ ਕੋਈ ਗੱਲ ਨਹੀਂ, ਕੰਮ ਦੀ ਕਿਹੜੀ ਗੱਲ ਵਾ, ਕੋਈ ਨੌਕਰਾਣੀ ਲਾ ਲਾਂਗੇ ਤੇ ਪੈਸੇ ਦਿਆ ਕਰਾਂਗੇ। ਸਭ ਕੁਝ ਤੇ ਹੁਣ ਮੇਰਾ ਹੀ ਹੋ ਗਿਆ, ਪੈਲੀ ਬੰਨਾ ਵੀ ਮੇਰਾ ਤੇ ਘਰ ਵੀ ਮੇਰਾ, ਇਹ 'ਚ ਕੋਈ ਹਿੱਸੇਦਾਰ ਤੇ ਨਹੀਂ ਨਾ ਹੈਗਾ। ਨਾਲੇ ਕਰਾਂਗੇ ਐਸ਼, ਜਦੋਂ ਮਰਜ਼ੀ ਕਿਸੇ ਕੋਲ ਪੈਸੇ ਦਾ ਦੇ ਕੇ ਤੇ ਕੰਮ ਕਰਾ ਲਓ। ਕੰਮ ਦੀ ਕਿਹੜੀ ਗੱਲ ਹੁੰਦੀ ਆ, ਮੈਂ ਐਵੇਂ ਮਰ ਮਰ ਜਾਣ ਡਈ ਆ।
ਹਾਏ ਹਾਏ, ਘਰ ਤਾਂ ਹੁਣ ਜੀਅ ਨਹੀਂ ਲੱਗਦਾ ਹੈਗਾ ਮਨੀ ਤੋਂ ਬਗੈਰ। ਕਦੀ ਇੱਧਰੋਂ ਦੌੜਾ ਆਣਾ, ਕਦੀ ਇੱਧਰੋਂ ਆਣਾ। ਭਾਵੇਂ ਮਾੜਾ ਹੀ ਭਾਵੇਂ ਚੰਗਾ ਹੀ, ਪੁੱਤ ਤੇ ਮੇਰਾ ਹੀ ਨਾ। ਵੇਖ ਤੂੰ ਮੇਰੀ ਕਿਸਮਤ, ਅੱਗੇ ਵੱਡਾ ਪਿਆ ਸੀ ਮੰਜੇ ਤੇ, ਉਹ ਗੱਲ ਜੇ ਉਹ ਮਾੜਾ ਜਿਹਾ ਤੁਰਨ ਫਿਰਨ ਵਾਲਾ ਹੋਇਆ ਵਾ ਤੇ ਇਹਨਾਂ ਨੂੰ ਉਹ ਗੱਲ ਪਾਗਲਖਾਨੇ ਚਲ ਗਿਆ ਏ। ਮੈਂ ਪਤਾ ਨਹੀਂ ਉਹ ਗੱਲ ਕਿਹੜੇ ਮਾੜੇ ਕਰਮ ਲਿਖਾਏ ਆ। ਹਾਏ ਹਾਏ, ਪਤਾ ਨਹੀਂ ਕਦੋਂ ਆਊਗਾ ਮਨੀ। ਜੇ ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਮਿਲਾ ਕੇ ਲੈ ਆਓ ਤੇ ਇਹਨਾਂ ਨੇ ਕਹਿਣਾ ਵਾ ਕਿੱਡੀਆਂ ਮਾਈ ਦੀਆਂ ਬਾਹਾਂ ਆਕੜ ਗਈਆਂ ਵਾ, ਉੱਦਾਂ ਬਣ ਡੀਆਂ ਮਾਈ ਨੂੰ ਵੀ ਕਿਹੜਾ ਵੇਲਾ ਮਨੀ ਨੂੰ ਮਿਲਾਂ ਵਾ। ਕੀ ਕਰਾਂ ਮੈਂ, ਕਿਹਨੂੰ ਕਵਾਂ, ਕੋਈ ਗੱਲ ਦੀ ਸਮਝ ਨਹੀਂ ਆਉਂਦੀ ਕਿੱਦਾਂ ਮਨੀ ਨੂੰ ਮਿਲਣ ਜਾਵਾਂ। ਅੱਛਾ, ਇਹ ਦਿਲ ਨੂੰ ਕੁ ਹੋਣ ਡਿਆ ਵਾ, ਪਾਣੀ ਪੀਵਾਂ। ਬਲਜੀਤ ਕੰਮ ਕਰਨ ਡਈ ਆ। ਹਾਏ ਹਾਏ, ਗੁਰਮੀਤ ਹੁੰਦੀ ਪਾਣੀ ਧਾਣੀ ਤਾਂ ਫੜਾਉਂਦੀ ਸੀ ਨਾ, ਭਾਵੇਂ ਜਿੱਦਾਂ ਮਰਜ਼ੀ ਮਾੜੀ ਚੰਗੀ ਮੇਰੇ ਪੁੱਤ ਦੀ ਉਹ ਗੱਲ ਵਿਆਹ ਤੇ ਹੀ ਘਰ ਬੈਠੀ ਸੀ, ਉਹ ਵੀ ਪੇਕੇ ਚਲ ਗਈ। ਆਪ ਹੀ ਉੱਠਾਂ, ਪਾਣੀ ਘੁੱਟ ਪੀਵਾਂ। ਹਾਏ, ਦਿਲ ਨੂੰ ਹੀ ਕੁਛ ਹੋਈ ਜਾਂਦਾ, ਪਤਾ ਨਹੀਂ ਕੀ ਹੋਇਆ ਅੱਜ। ਹਾਏ ਹਾਏ, ਮੇਰੇ ਤੇ ਸਿਰ ਨੂੰ ਵੀ ਚੱਕਰ ਆਉਂਦੇ, ਮੈਨੂੰ ਤਾਂ ਪਤਾ ਨਹੀਂ ਲੱਗਾ।
ਹਾਏ, ਕੀ ਡਿੱਗਾ ਵਾ, ਇੰਨਾ ਖੜਾਕ ਆਇਆ ਵਾ। ਹਾਂ ਹਾਏ ਮੰਮੀ, ਮੰਮੀ, ਹਾਏ ਹਾਏ, ਮਣੀ ਦਾ ਸਿਆਪਾ ਹੋ ਜੇ, ਬਾਹਰ ਨਿਕਲ ਕੇ ਵੀ ਨਹੀਂ ਸਾਨੂੰ ਜੀਣ ਦਿੰਦਾ। ਮੰਮੀ ਜਦੋਂ ਘਰ ਹੀ ਉਦੋਂ ਵੀ ਸਿਆਪਾ ਪਾਇਆ ਸੀ, ਹੁਣ ਜਦੋਂ ਨਿਕਲ ਗਿਆ ਤੇ ਮੰਮੀ ਨੇ ਉਹਦੀ ਚਿੰਤਾ ਕਰ ਲਈ ਹੋਣੀ ਆ। ਮੰਮੀ ਕੀ ਗੱਲ ਹੋ ਗਈ ਆ? ਮੰਮੀ ਉੱਠੋ ਮੰਮੀ। ਹਾਏ ਰੱਬਾ, ਮੈਂ ਕੀ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਂਦੀ। ਮੰਮੀ ਉੱਠੋ, ਮੰਮੀ ਮੰਮੀ ਮੰਮੀ, ਪਤਾ ਨੀ ਕੀ ਹੋ ਗਿਆ ਵਾ, ਉਹ ਤਾਂ ਲੰਮੇ ਪਏ ਸੀ।
ਉਹ ਕੀ ਹੋਇਆ ਮੰਮੀ ਨੂੰ? ਮੰਮੀ ਤੂੰ ਉਠਾ ਮੰਮੀ ਨੂੰ।
ਮੰਮੀ ਉੱਠਣ ਨੀ ਦੇ, ਆ ਪਾਣੀ ਮਾਰਦੀ ਆ, ਆ ਮਾੜੀ ਜਿਹੀ ਅੱਖ ਖੋਲੀ ਆ ਮੰਮੀ।
ਹਾਂ, ਉੱਠ ਮੰਮੀ।
ਹਾਏ ਹਾਏ ਮੰਮੀ, ਕੀ ਗੱਲ ਹੋ ਗਈ ਆ?
ਪਤਾ ਨਹੀਂ ਮੇਰੇ ਦਿਲ ਨੂੰ ਹੀ ਕੁਛ ਹੋਈ ਜਾਣ ਡਿਆ ਵਾ।
ਮਾਤਾ ਨਾ ਕੋਈ ਚਿੰਤਾ ਫਿਕਰ ਕਰਿਆ ਕਰ, ਜੇ ਤੈਨੂੰ ਕੋ ਹੋ ਗਿਆ ਤਾਂ ਅਸੀਂ ਕਿੱਥੇ ਜਾਣਾ ਵਾ?
ਮੰਮੀ ਉੱਠੋ, ਉੱਠੋ, ਤੁਹਾਨੂੰ ਮੰਜੇ ਤੇ ਖੜੀ।
ਉੱਠੋ, ਮੰਜੇ ਤੇ ਬਹੋ। ਏ
ਆਏ ਹਾਏ ਹਾਏ ਮੰਮੀ, ਤੁਸੀਂ ਤਾਂ ਬੜੇ ਵਧੀਆ ਲੰਮੇ ਪਏ ਸੀ।
ਪਿੱਛੇ ਆ ਜਾ।
ਕੀ ਆ, ਮੈਂ ਪਾਣੀ ਲਿਆਉਣੀ ਆ।
ਜਾ ਪਾਣੀ ਲਿਆ ਤੂੰ ਪਹਿਲਾਂ।
ਹਾਏ ਹਾਏ ਮੰਮੀ, ਮੇਰੀ ਗੱਲ ਸੁਣ, ਉਹਨੇ ਤੇ ਜਿੱਥੇ ਜਾਣਾ ਸੀ ਚੱਲ ਗਿਆ। ਮੰਮੀ ਸਾਨੂੰ ਕਾਹਦਾ ਬਗੋਚਾ ਦੇ ਦੇ ਲੱਗੀ ਆ।
ਕੀ ਹੋਇਆ ਮੰਮੀ?
ਪਤਾ ਨਹੀਂ ਮੇਰੇ ਰਘਬੀਰ ਦਿਲ ਨੂੰ ਹੀ ਕੁਛ ਹੋਇਆ ਪੁੱਤ। ਮੈਂ ਪਾਣੀ ਪੀਣ ਚੱਲੀ, ਮੈਂ ਚੱਲ ਇਹ ਵੀ ਕੰਮ ਕਰਨ ਡਈ ਤੇ ਮੈਂ ਚੱਲ ਪਾਣੀ ਪੀਣੀ ਤੇ ਚੱਕਰ ਆਏ ਆ, ਪਤਾ ਲੱਗਾ ਅੱਖਾਂ ਗਾੜੀ ਹਨੇਰ ਹੀ ਹੋ ਗਿਆ।
ਚੱਲ ਤੂੰ ਇੱਥੇ ਬਹਿ ਬਲਜੀਤ ਮੰਮੀ ਲਾਗੇ, ਮੈਂ ਡਾਕਟਰ ਇੱਥੇ ਨਾ ਨਾਲ ਜਾਣਾ ਜੀ ਤੁਸੀਂ।
ਨਹੀਂ ਪੁੱਤ, ਕੋਈ ਗੱਲ ਨਹੀਂ, ਘਰ ਗੋਲ ਕੋਈ ਨਹੀਂ, ਮੈਂ ਖਾ
ਮੰਮੀ ਦੀ ਹੈਗੀ ਆ ਘਬਰਾਹਟ ਵਾਲੀ ਗੋਲੀ, ਉਹ
ਅੱਛਾ,
ਲੂੰਗੀ ਉਹ ਹੀ, ਉਹ ਹੀ
ਦੇ ਦਿੰਨੇ ਆ।
ਜਾ ਲਿਆ ਫਿਰ, ਲੰਮੇ ਪੈ ਸਿੱਧੇ ਹੋ ਕੇ ਉੱਥੇ।
ਖਾ ਲੂੰ।
ਮੰਮੀ, ਤੁਸੀਂ ਮੈਨੂੰ ਦੱਸੋ, ਤੁਸੀਂ ਉਹਦੀ ਚਿੰਤਾ ਕੀਤੀ ਹੈ ਨਾ ਮਣੀ ਦੀ?
ਹਾਏ, ਕੀ ਕਰਾਂ ਬਲਜੀਤ, ਚਿੰਤਾ ਵੀ ਹੋ ਜਾਂਦੀ ਆ। ਧੀਆਂ ਪੁੱਤ ਨਾ ਦੇਣ ਮਾਂ ਵਾਸਤੇ ਉਹ ਕਹਿੰਦਾ ਨੇਰ ਪਿਆ ਹੁੰਦਾ ਵਾ। ਹਾਏ।
ਮੰਮੀ, ਪਿਆ ਤਾਂ ਹੈਗਾ ਵਾ, ਮੈਂ ਮੰਨਦੀ ਆ, ਪਰ ਆਪਣੇ ਆਪ ਵੱਲ ਵੇਖੋ, ਮਣੀ ਨੇ ਕਿਹੜੇ ਕੰਮ ਚੰਗੇ ਕੀਤੇ ਆ? ਉਹਦਾ ਚੰਗਾ ਨਾ ਉੱਥੇ ਸਗੋਂ ਇਲਾਜ ਹੋ ਜਾਊਗਾ। ਕਾਹਤੋਂ ਇਹਨੇ ਦਿਲ ਤੇ ਗੱਲ ਲਾਈ ਆ ਤੁਸੀਂ? ਤੇ ਫਿਰ ਉਹਦੇ ਵਾ- ਉਹ ਉਹੋ ਹੀ ਤੁਸੀਂ ਤੁਹਾਡਾ ਮੁੰਡਾ ਵਾ ਨਾ, ਫਿਰ ਅਸੀਂ ਤੁਹਾਡੇ ਕੋਲ ਨਹੀਂ ਲੱਗਦੇ।
ਮੰਮੀ, ਗੱਲ ਤੇ ਬਲਜੀਤ ਦੀ ਵੀ ਸਹੀ ਆ। ਤੁਸੀਂ ਮਨੀ ਨੂੰ ਜ਼ਿਆਦਾ ਪਿਆਰ ਕਰਦੇ ਜੇ, ਅਸੀਂ ਵੀ ਤੁਹਾਡੇ ਲਾਗੇ ਹੀ ਆ, ਅਸੀਂ ਤੁਹਾਡਾ ਕਿਹੜਾ ਖਿਆਲ ਨਹੀਂ ਰੱਖਦੇ।
ਵੇ ਨਹੀਂ ਪੁੱਤ, ਇਹ ਨੀ ਕੀ ਗੱਲ ਹੈਗੀ ਰਘਬੀਰ, ਓਦਾਂ ਹੀ ਕਿਸੇ ਵੇਲੇ ਮਾਂ ਦਾ ਖਿਆਲ ਚਲੀ ਜਾਂਦਾ ਧੀਆਂ ਪੁੱਤਾਂ ਵੱਲ। ਮੈਨੂੰ ਜਿੱਦਣ ਦਾ ਤੂੰ ਦੱਸਿਆ ਉਹਨਾਂ ਨੂੰ ਬੰਨ ਕੇ ਰੱਖਦੇ ਆ, ਉਦਣ ਦੀ ਮੇਰੇ ਦਿਮਾਗ ਤੇ ਟੈਨਸ਼ਨ ਹੋ ਗਈ ਵੀ ਪਤਾ ਨੀ ਕਿੱਦਾਂ ਤੱਤਾ ਕਿੱਦਾਂ ਨਹੀਂ। ਮੇਰਾ ਜੀ ਕਰਦਾ ਮੈਂ ਕਿਹੜਾ ਵੇਲਾ ਮਿਲਾਂ। ਉਹੀ ਮੈਂ ਆਪਣੇ ਮਨ 'ਚ ਗੱਲਾਂ ਸੋਚ ਕੇ ਤੇ ਮੈਨੂੰ ਚੱਕਰ ਆ ਗਏ, ਹੋਰ ਕੋਈ ਪੁੱਤ ਗੱਲ ਨਹੀਂ ਹੈਗੀ।
ਚਲੋ ਕੋਈ ਨਹੀਂ, ਤੁਸੀਂ ਉੱਠੋ, ਇੱਕ ਵਾਰੀ ਬਲਜੀਤ ਚੈੱਕਅਪ ਕਰਾ ਲਿਓ ਨਿਆ ਮੰਮੀ ਦਾ।
ਪਰ ਓਦਾਂ ਮੈਂ ਕਹਿੰਦੀ ਗੋਲੀ ਹੈਗੀ ਆ, ਪਰ ਤੁਸੀਂ ਓਦਾਂ ਕਰਾ ਲਿਆਓ।
ਚਲੋ ਉੱਠੋ।
ਪਰ ਮੰਮੀ, ਇਹ ਵੀ ਤੇ ਗੱਲ ਹੈਗੀ ਆ ਨਾ, ਅਸੀਂ ਤੁਹਾਡੇ ਲਾਗੇ, ਸਾਨੂੰ ਦੱਸੋ ਜੋ ਵੀ ਤੁਹਾਨੂੰ ਹੁੰਦਾ ਵਾ।
ਹਾਂ।
ਜੇ ਜ਼ਿਆਦਾ ਘਬਰਾਹਟ ਪੈ ਜਾਂਦੀ ਫਿਰ ਅਸੀਂ ਕੀ ਕਰਦੇ, ਦੱਸੋ ਪਹਿਲਾਂ।
ਚਲੋ ਉੱਠੋ, ਕੋਈ ਨਹੀਂ, ਜਾਂਦੇ ਹੌਲੀ ਹੌਲੀ।
ਬਲਜੀਤ, ਮੈਂ ਸੋਚਿਆ ਚੱਲ ਪਾਣੀ ਪੀ ਲੈਨੀ ਆ, ਮੈਨੂੰ ਕੀ ਪਤਾ ਸੀ ਵੀ ਜ਼ਿਆਦਾ ਹੀ ਉਹ ਗੱਲ ਸਰੀਰ ਰੁਕ ਜਾਣਾ ਮੇਰਾ।
ਆ ਜਾ, ਤੂੰ ਵੀ ਨਾਲ ਹੀ ਬਹਿ ਜਾ।
ਚਲ ਤੁਸੀਂ ਨਹੀਂ, ਤੁਸੀਂ ਚੱਲ ਜਾਓ, ਮੈਂ ਘਰ ਰਹਿਣੀ।
ਚੱਲ ਠੀਕ ਆ।
ਨਹੀਂ ਧੁੱਪ ਹਨਾ, ਕਿੰਨੀ ਗਰਮੀ ਲੱਗਣ ਦੇ।
ਬੜੀ ਗਰਮੀ ਪੁੱਤ। ਸਿੱਧੀ ਹੋ ਕੇ ਬਹਿ ਪੁੱਤ ਇੱਥੇ ਮੰਜੇ ਤਾਂ ਹੋ ਜਾ, ਤੇ ਪਾਣੀ ਲਿਆਵਾਂ ਘੁੱਟ?
ਨਹੀਂ, ਪਾਣੀ ਨਹੀਂ ਮੰਮੀ, ਬਹਿ ਜਾਓ ਤੁਸੀਂ ਵੀ।
ਚੱਲ ਗੁਰਮੀਤ, ਸਿੱਧੀ ਹੋ ਕੇ ਪੁੱਤ ਲੰਮੀ ਪੈ ਇੱਥੇ ਮਿਰਤੀ।
ਮੰਮੀ, ਲੰਮੀ ਨਹੀਂ ਪੈਣਾ। ਸੱਚੀ ਮੰਮੀ, ਮੇਰੀ ਤਾਂ ਨਾ ਅੱਜ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਹੈਗਾ।
ਚੱਲ ਪੁੱਤ, ਤੂੰ ਖੁਸ਼ ਹੋ ਗਈ ਆ ਨਾ, ਸਗੋਂ ਵਧੀਆ ਵਾ।
ਖੁਸ਼ ਕੀ ਮੰਮੀ, ਮੇਰੀ ਤੇ ਨਾ ਉਮੀਦ ਹੀ ਮੁੱਕ ਗਈ ਸੀ। ਮੈਂ ਤੇ ਜੀਣ ਦੀ ਆਸ ਹੀ ਛੱਡਤੀ ਸੀ। ਇੱਕ ਨਵੀਂ ਆਸ ਜਾਗ ਗਈ ਮੇਰੇ ਵਾਸਤੇ, ਅੱਗੇ ਵਾਸਤੇ ਜੀਣ ਵਾਸਤੇ ਨਾ ਇੱਕ ਨਵੀਂ ਆਸ ਉਮੀਦ ਜਾਗੀ ਆ ਮੰਮੀ। ਮੈਂ ਬੜੀ ਖੁਸ਼ ਹਾਂ। ਲੱਗਦਾ ਮੇਰੇ ਵਾਸਤੇ ਰੱਬ ਨੇ ਨਾ ਚੰਗਾ ਹੀ ਸੋਚਿਆ, ਜਿਹੜੀ ਰੱਬ ਨੇ ਮੈਨੂੰ ਆਹ ਚੀਜ਼ ਵਿਖਾਤੀ, ਇੱਕ ਜੀਣ ਦਾ ਸਹਾਰਾ ਮਿਲ ਗਿਆ ਮੈਨੂੰ। ਮੰਮੀ, ਮੈਂ ਇੰਨਾ ਟੁੱਟ ਗਈ ਸੀ ਨਾ, ਹੁਣ ਮੇਰਾ ਦਿਲ ਕਰਦਾ ਸੀ ਮੈਂ ਜੀਣਾ ਨੀ ਗਾ, ਮੈਂ ਇਸ ਦੁਨੀਆ ਤੇ ਜੀ ਕੇ ਕੀ ਲੈਣਾ। ਮੈਂ ਬੜੀ ਪਰੇਸ਼ਾਨ ਹੋ ਗਈ ਸੀ ਮੰਮੀ ਆਪਣੀ ਜ਼ਿੰਦਗੀ ਹੱਥੋਂ। ਆਹ ਗੱਲਾਂ ਇੱਧਰ ਦੀਆਂ ਉੱਧਰ ਦੀਆਂ ਸੁਣ ਕੇ, ਸੱਚ ਪੁੱਛੇ ਨਾ ਮਾਂ, ਨਾ ਮੈਨੂੰ ਰਾਤ ਨੀਂਦ ਆਉਂਦੀ ਸੀ ਨਾ ਦਿਨੇ ਆਉਂਦੀ ਸੀ। ਪਰ ਅੱਜ ਨਾ ਆਹ ਗੱਲ ਸੁਣ ਕੇ ਸਕੂਨ ਜਿਹਾ ਮਿਲਿਆ ਮੰਮੀ।
ਗੁਰਮੀਤ, ਬੱਚੇ ਦਾ ਤਾਂ ਸੋਚੀ, ਜੇ ਤੂੰ ਉਸੇ ਘਰ ਰਹਿਣਾ ਵਾ ਤੇ ਮਣੀ ਦੇ ਨਾਲ ਰਹਿਣਾ ਵਾ ਤੂੰ ਤੇ।
ਇਹ ਆਹ ਕਿੱਦਾਂ ਦੀਆਂ ਤੁਸੀਂ ਗੱਲਾਂ ਕਰਨ ਡਏ ਹੋ? ਕਦੀ ਇੱਥੇ ਵਿਆਹ ਕਰਾ ਲਾ, ਕਦੀ ਉੱਥੇ ਕਰਾ ਲਾ। ਮੰਮੀ, ਮੈਂ ਉਹੀ ਘਰ ਆਪਣਾ ਮੰਨ ਲਿਆ, ਉੱਥੇ ਹੀ ਜਾਣਾ ਵਾ। ਮੈਂ ਆਹ ਸਭ ਗੱਲਾਂ ਤੋਂ ਅੱਕ ਚੁੱਕੀ ਆ, ਮੈਨੂੰ ਇਹ ਕੁਛ ਨਹੀਂ ਚੰਗਾ ਲੱਗਦਾ। ਨਾਲੇ ਮੰਮੀ, ਤੁਹਾਨੂੰ ਪਤਾ ਵੀ ਹੋ ਸਕਦਾ ਮਨੀ ਠੀਕ ਹੋ ਜਾਣ, ਇਸ ਬੱਚੇ ਦੇ ਕਰਮਾਂ ਨੂੰ ਹੀ। ਉਹਦਾ ਪਿਓ ਠੀਕ ਹੋ ਜੇ, ਉਹਦਾ ਇਲਾਜ ਚੱਲਣ ਡਿਆ ਵਾ, ਤੇ ਮੰਮੀ ਹੌਲੀ ਹੌਲੀ ਫਰਕ ਪੈ ਜੇ ਤੇ ਉਹ ਵੀ ਸਾਡੀ ਜ਼ਿੰਦਗੀ 'ਚ ਆ ਜਾਏ, ਸਾਡੀ ਜ਼ਿੰਦਗੀ ਕਿੰਨੀ ਖੁਸ਼ ਹੋ ਜੇ, ਸਾਡਾ ਨਿੱਕਾ ਜਿਹਾ ਪਰਿਵਾਰ ਬਣ ਜਾਊਗਾ।
ਲਓ ਪੈ ਗਿਆ ਹੀ ਸਿਆਪਾ, ਜੋ ਮੈਂ ਸੋਚਣ ਡਈ ਸੀ ਉਹੀ ਗੱਲ ਨਿਕਲੀ ਓ। ਅੱਗੇ ਘਰ ਦੇ ਖਰਚੇ ਨਹੀਂ ਪੂਰੇ ਹੋਣ ਡੇ, ਹੁਣ ਇਹਨਾਂ ਦੇ ਖਰਚੇ ਅਸੀਂ ਕਿੱਥੋਂ ਚੁੱਕਣੇ ਆ? ਇਹੋ ਨਹੀਂ ਮਾਨ, ਹੁਣ ਉਹ ਦੂਜਾ ਸਿਆਪਾ ਪਾ ਗਿਆ। ਦੱਸ ਦਵਾਈ ਦਾਰੂ ਕਈ ਚੀਜ਼ਾਂ ਦੀ ਲੋੜ ਹੁੰਦੀ ਆ, ਉਹ ਅਸੀਂ ਕਿੱਥੋਂ ਲਾਉਣੇ ਆ? ਇੱਕ ਇਹਦੇ ਕੇਸ ਦੇ ਸਿਆਪੇ, ਅੱਗੇ ਤੇ ਮਾਵਾਂ ਧੀਆਂ ਕਿਤੇ ਟੋਰ ਕੇ ਡੱਕਾ ਨਹੀਂ ਪੂਰਾ ਕਰਦੀਆਂ। ਇਹਨਾਂ ਨੇ ਵੀ ਨਾ ਕੋਈ ਕਮੀ ਨਹੀਂ ਛੱਡੀ ਮੇਰੇ ਨੱਕ 'ਚ ਧੂੰ ਦੇਣ ਨੂੰ। ਮੈਨੂੰ ਤੇ ਲੱਗਦਾ ਵਾ ਇਹ ਆਈ ਇਹ ਸਕੀਮ ਲਾ ਕੇ ਆ। ਕਦੀ ਕੋਈ ਪਾਗਲਖਾਨੇ ਗਿਆ ਵੀ ਬੰਦਾ ਵਾਪਸ ਆਉਂਦਾ ਵਾ, ਇਹਨੂੰ ਹੁਣਾ ਵਾ ਮੈਂ ਆਪਣੇ ਸਹੁਰਿਆਂ ਦੇ ਪੈਸੇ ਕਿਉਂ ਖਰਚ ਕਰਵਾਵਾਂ, ਬੰਦਾ ਮੇਰਾ ਪਾਗਲਖਾਨੇ ਆ ਤੇ ਚੱਲ ਉੱਥੇ ਪੈਲੀ ਵੀ ਹੈਗੀ ਆ, ਭਰਾ ਦੀ ਵੀ ਬਾਹਰੋਂ ਤਨਖਾਹ ਆਉਂਦੀ ਆ ਤੇ ਉੱਥੇ ਉਹਨਾਂ ਦੇ ਹੀ ਪੈਸੇ ਲਵਾਉਣੀ ਆ। ਅੱਗੇ ਅੰਤਰਾ ਤਿੰਨ ਚਾਰ ਸਾਲ ਦਾ ਚੁੱਕ ਕੇ ਪੈਲੀ ਦੇ ਪੈਸੇ ਤੇ ਇਹਦਾ ਵਿਆਹ ਕੀਤਾ, ਉਦੋਂ ਤੇ ਬੜੀਆਂ ਨੱਕ ਚੁੱਕ ਚੁੱਕ ਸਾਰੇ ਪਿੰਡ ਨੂੰ ਰੋਟੀ ਇਹਨੇ ਕੀਤੀ ਸੀ, ਰਿਸ਼ਤੇਦਾਰਾਂ ਨੂੰ ਸੂਟ ਵੀ ਵੰਡੇ, ਤੇ ਉਹ ਪੈਸੇ ਅਜੇ ਪੂਰੇ ਨਹੀਂ ਹੋਏ ਤੇ ਜਿਹੜੀ ਭਰਾ ਦੀ ਤਨਖਾਹ ਆਉਣ ਡਈ ਉਹ ਅਸੀਂ ਆਪਣੇ ਘਰ ਦਾ ਨੀ ਕੁਛ ਕਰਨਾ, ਨਾਲੇ ਅਸੀਂ ਮੁੰਡੇ ਨੂੰ ਨੀ ਕਿਤੇ ਚੱਜ ਦੇ ਸਕੂਲੇ ਪੜ੍ਹਨੇ ਲਾਉਣਾ। ਉਹ ਹੁਣ ਕਹਿੰਦੀਆਂ ਹੁਣੀਆਂ ਨੇ ਵੀ ਇਹ ਵੀ ਇਹਦੇ ਤੇ ਖਰਚੇ ਲੱਗਣ। ਮੈਂ ਤੇ ਮਾਤਾ ਦੇ ਨਾਲ ਗੱਲਾਂ ਗੱਲਾਂ 'ਚ ਪਹਿਲਾਂ ਹੀ ਗੱਲ ਕੱਢ ਦੇਣੀ ਆ ਕਿ ਮਾਤਾ ਰੋਟੀ ਮਸਾਂ ਪੂਰੀ ਹੋਣ ਦੀ, ਜਿਹੜਾ ਘਰ ਰਾਸ਼ਨ ਆ ਖਾਓ, ਜੇ ਤੁਸੀਂ ਆਖੋ ਨਾ ਵੀ ਇਹਦੇ ਤੇ ਮੈਂ ਇੱਕ ਰੁਪਈਆ ਵੀ ਲਾਵਾਂ, ਮੇਰੇ ਕੋ ਨੀ ਜੇ ਇਹ ਪੁੱਗਦੇ, ਮੇਰੇ ਭਾ ਦੇ ਸਿਆਪੇ ਪਾਏ ਨੇ, ਇਹ ਤੇ ਮਰਿਆ ਸੱਪ ਪਾਉਣ ਵਾਲੀ ਗੱਲ ਹੋ ਗਈ ਆ।
ਮੰਮੀ, ਕਿੰਨਾ ਵਧੀਆ ਲੱਗੂਗਾ ਜਦੋਂ ਛੋਟਾ ਜਿਹਾ ਬੱਚਾ ਸਾਡੇ ਕੋਲ ਹੋਊਗਾ, ਉਹਦੇ ਵੱਲ ਵੇਖ ਕੇ ਕਦੀ ਮਨੀ ਖੁਸ਼ ਹੋਣਗੇ, ਕਦੀ ਮੈਂ ਖੁਸ਼ ਹੋਊਂਗੀ, ਹਨਾ। ਗੁੱਸੇ ਗਿੱਲੇ ਮੰਮੀ ਕਈ ਮਰ ਜਾਂਦੇ ਆ ਨਾ ਬੱਚੇ ਦੀਆਂ, ਜਦੋਂ ਛੋਟੀਆਂ ਛੋਟੀਆਂ ਆਪਾਂ ਹਰਕਤਾਂ ਵੇਖਦੇ ਉਹਨੂੰ ਹੱਸਦੇ ਵੇਖਦੇ ਆ, ਸ਼ੈਤਾਨੀਆਂ ਕਰਦੇ ਵੇਖਦੇ ਆ, ਹਨਾ।
ਹਾਂ।
ਮੈਨੂੰ ਤਾਂ ਬਸ ਮੰਮੀ ਇੱਕੇ ਦਿਨ ਦਾ ਇੰਤਜ਼ਾਰ ਆ, ਬਸ ਕਿਹੜੇ ਦਿਨ ਮਨੀ ਠੀਕ ਹੋ ਕੇ ਘਰ ਆਵੇ ਤੇ ਮੈਂ ਆਪਣੇ ਘਰ ਜਾਵਾਂ ਤੇ ਇਸ ਬੱਚੇ ਨੂੰ ਨਾ ਮੰਮੀ ਮੈਂ ਉਹਦੇ ਦਾਦਕੇ ਘਰ ਹੀ ਜਨਮ ਦੇਵਾਂ। ਬਸ ਮੈਨੂੰ ਇੱਕੋ ਦਿਨ ਦੀ ਉਡੀਕ ਆ, ਰੱਬ ਛੇਤੀ ਛੇਤੀ ਉਹ ਵੀ ਦਿਨ ਲੈ ਹੀ ਆਵੇ।
ਪੁੱਤ ਕੋਈ ਨੀ, ਜੋ ਤੂੰ ਚਾਹਵੇਂਗੀ ਨਾ ਮਹਾਰਾਜ ਸਭ ਠੀਕ ਕਰੂਗਾ। ਮਹਾਰਾਜ ਤੇਰੀ ਖੁਸ਼ੀਆਂ ਦੀ ਝੋਲੀ ਭਰੇ ਮਹਾਰਾਜ, ਤੂੰ ਆਪਣੇ ਆਪੇ ਸਹੁਰੇ ਜਾਵੀਂ ਚੰਗਾ ਮੇਰੀ ਧੀ।
ਬਸ ਮੰਮੀ ਮੈਂ ਤੇ ਇਹੀ ਮੰਗਦੀ ਰੱਬ ਕੋਲੋਂ, ਇਹੀ ਅਰਦਾਸ ਕਰਦੀ ਆ, ਮਹਾਰਾਜ ਮੇਰੇ ਮਨ ਦੀਆਂ ਆਸਾਂ ਤੇ ਮੁਰਾਦਾਂ ਤੂੰ ਪੂਰੀਆਂ ਕਰਨੀਆਂ ਮਾਲਕਾ।
ਮੈਨੂੰ ਪਤਾ ਕਰਨਾ ਹੀ ਪੈਣਾ ਵਾ, ਮੈਂ ਨਾ ਕਿਤੋਂ ਨਾ ਕਿਤੋਂ ਤੇ ਪਤਾ ਕਰਾ ਹੀ ਲੈਣਾ ਵੀ ਜੇ ਤੇ ਮਨੀ ਨੇ ਨਾ ਠੀਕ ਹੋਣਾ ਹੋਇਆ ਤੇ ਇਹਦਾ ਕੋਈ ਹੱਲ ਕਰਨਾ ਪੈਣਾ ਵਾ। ਪਤਾ ਨਹੀਂ ਇਹਨੇ ਹੋਰ ਕਿੰਨੇ ਕੁ ਵਿਆਹ ਕਰਾਉਣੇ ਨੇ, ਵਿਆਹ ਕਰਾ ਕਰਾ ਕੇ ਤੇ ਰੱਜਣ ਹੀ ਨਹੀਂ ਡਈ, ਹੋਰ ਸਾਡੇ ਭਾ ਦਾ ਸਿਆਪਾ ਪਾਵੇ। ਉੱਤੋਂ ਬੱਚਾ ਜੰਮ ਲੈਣਾ ਵਾ, ਅਸੀਂ ਉਹਨੂੰ ਕਿੱਥੋਂ ਪਾਲਣਾ ਵਾ? ਮੈਂ ਤੇ ਕਹਿ ਦੇਣਾ ਵਾ ਵੀ ਜੇ ਚੰਗੀ ਤਰ੍ਹਾਂ ਉੱਥੇ ਵਸਣਾ ਤੇ ਠੀਕ ਆ, ਨਹੀਂ ਤੇ ਨਿਆਣੇ ਦਾ ਸਿਆਪਾ ਸਾਡੇ ਭਾ ਦਾ ਨਾ ਪਾਵੇ, ਸਾਡੇ ਕੋਲ ਨੀ ਇਹ ਬੋਝ ਚੁੱਕੇ ਜਾਂਦੇ, ਨਾ ਕਿਤੇ ਪੈਸਾ ਨਾ ਧੇਲਾ ਤੇ ਖਾਲੀ ਹੱਥੀ ਆ ਗਈ ਏ। ਮੈਂ ਤੇ ਮਾਵਾਂ ਧੀਆਂ ਦੇ ਕੰਨ ਚੋਂ ਗੱਲ ਕੱਢ ਦੇਣੀ ਆ ਵੀ ਮੇਰੇ ਭਾ ਦਾ ਨਿਆਣੇ ਦਾ ਨਾ ਸਿਆਪਾ ਪਾਏ, ਉੱਥੇ ਜਾਏ ਤੇ ਉੱਥੇ ਹੀ ਸਾਰਾ ਕੁਝ ਕਰੇ। ਬਿਪਤਾ ਪਾਈ ਇਹਨੇ ਸਾਡੇ ਭਾ ਦੀ, ਬਥੇਰਾ ਵੇਖ ਲਿਆ ਇਹਨਾਂ ਮਾਵਾਂ ਧੀਆਂ ਦੇ ਮੂੰਹ ਵੱਲ। ਹੁਣ ਰੁਪਿੰਦਰ ਕੌਰ ਚੁੱਪ ਕੀਤਿਆਂ ਨੀ ਗੱਲ ਬਣਨੀ, ਗੱਲ ਕੋਈ ਆਰ ਪਾਰ ਦਾ ਇਹਦਾ ਸਿਰਾ ਕੱਢਣਾ ਹੀ ਪੈਣਾ ਵਾ ਮੈਨੂੰ।